ਟੋ ਚੈਮਨ ਟਪਕੇ ਜਾਣਾ ਪਵੇ ਬਾਹਰ ਕੱਢੋ ਇਹ ਇਹਨੂੰ ਬਾਹਰ ਕੱਢੋ ਇਸ ਬੰਦੇ ਨੂੰ ਹੋਰ ਜਾ ਬਾਹਰ ਕੱਢਾ ਹੂਕਾ ਹੀ ਬਾਦ ਜਾ ਮਾਰਾ ਤੂੰ ਇੱਕ ਬੱਲੇ ਹੋਇਆ ਆ ਜਾ ਹੋਰ ਜਾ ਹੋਰ ਜਾ ਆ ਜਾ ਇਹਦਾ ਜਿਹੜੇ ਤੂੰ ਧੰਦਾ ਕਰਦੀ ਚਿੱਕੇ ਦਾ ਧੰਦਾ मेरे वालों कारवाई मैं इत अग ला के मारूंगी इस घर के मोहरी अग ला के मारूंगी मैं इस टाइम अपने बच्चे ਮੈਨੂੰ ਇਨਸਾਫ ਚਾਹੀਦਾ ਕਿ ਮੇਰਾ ਨਿੱਕਾ ਜਿਹਾ ਬੱਚਾ ਆ ਮੈਸੇਸਪੀ ਦੇ ਪੇਸ਼ ਹੋਈ ਸੀਗੀ ਮੈਨੂੰ ਵਿਆਹ ਦਾ ਪਤਾ ਲੱਗਾ ਧਰਮ ਚੇਂਜ ਕਰਕੇ ਵਿਆਹ ਕੀਤਾ ਆ ਕੌਣ ਕੌਣ ਅਮਰਪ੍ਰੀਤ ਸਿੰਘ ਕੀ ਲੱਗਦਾ ਤੁਹਾਡੇ ਮੇਰੇ ਹਸਬੰਡ ਨੇ ਠੀਕ ਹੈ ਮੇਰੀ ਦੂਸਰੀ ਜਨਾਨੀ ਸ਼ਬਨਾ ਇਹ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਏ ਆ ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਵੀ ਆਇਆ ਹਾਂਜੀ ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ ਮੇਰੇ ਨਾਲ ਰਹਿ ਆ ਪੰਚਾਇਤ ਦਾ ਫੈਸਲਾ ਸਾਡੇ ਕੋਲ ਆ ਜੀ ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ ਇਸ ਬੱਚੇ ਦਾ ਕੀ ਕਸੂਰ ਆ ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ ਕੋਈ ਨਹੀਂ ਦਿੱਤਾ ਹੈਗਾ ਕਿਹੜਾ ਪਿੰਡ ਕਿਹੜਾ ਤੁਹਾਡਾ ਮੇਰਾ ਹਿਆਰਪੁਰ ਤੁਹਾਡੇ ਹਸਬੰਦ ਦਾ ਨਾਮ ਕੀ ਆ ਜਿਹੜਾ ਇਥੇ ਰਹਿਣ ਲੱਗਿਆ ਅਗੇ ਅਮਰਪ੍ਰੀਤ ਸਿੰਘ ਕਿਹੜੇ ਪਿੰਡ ਤੋਂ ਨੇ ਹੁਣ ਸੁਈ ਤੋਂ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ ਇਹ 7 ਮਹੀਨਿਆਂ ਤੋਂ ਰਹਿਣ ਲੱਗੇ ਆ। ਥੋੜੇ ਨਾਲ 7 ਮਹੀਨੇ ਤੋਂ ਵੱਖਰੇ ਤੁਹਾਨੂੰ ਦੱਸਿਆ ਕੁਝ ਪਹਿਲਾਂ ਨੇ ਰੇਸ ਨਹੀਂ ਦੱਸੀ ਅੱਬ ਬੱਚਾ ਹੋਇਆ ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ। ਕਿੰਨੇ ਬੱਚੇ ਨੇ ਤੁਹਾਡੇ? ਮੇਰੇ 3 ਬੱਚੇ ਆ। ਮੇਰੀ ਪਹਿਲਾ ਮੈਰਿਜ ਹੋਈ ਸੀਗੀ। ਮੈਂ ਜੋਬ ਕਰਦੀ ਸੀਗੀ। ਜੀ। ਲੁਧਿਆਣੇ ਤੋਂ ਮੈਨੂੰ ਜੋਬ ਤੋਂ ਠਾਇਆ ਬਿਊਟੀ ਪਾਰਲਰ ਦੀ। ਜੀ। ਜੋਬ ਠਾ ਕੇ ਮੈਨੂੰ ਇੱਥੇ ਲਿਆਂਦਾ। ਬੇਟੀ ਹੋਣ ਵਾਲੀ ਰੀਤੀ ਰਵਾਜਾਂ ਨਾਲ ਸਾਰਾ ਵਿਆਹ ਕਰਵਾਇਆ। ਜੀ। ਹਾਂਜੀ ਤੇ ਹੁਣ ਇੱਥੇ ਰਹਿ ਰਹੇ ਆ ਹੁਣ ਦੇਖੋ ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈ ਤੁਸੀਂ ਇਸ ਸਬੰਧ ਦੇ ਵਿੱਚ ਪੁਲਿਸ ਕੰਪਲੇਟ ਕੀਤੀ ਹੈ ਜੀ ਹਾਂਜੀ ਮੈਂ ਦੋ ਵਾਰ ਕਰ ਦਿੱਤੀ ਐ ਐਸਐਸਪੀ ਦੇ ਫਿਰ ਉਹਨਾਂ ਨੇ ਤੁਹਾਡੇ ਕੀ ਹਿਸਾਬ ਦਾ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ ਅੱਛਾ ਕਿਹੜੇ ਥਾਣੇ ਤੇ ਤੁਸੀਂ ਨਹੀਂ ਹੈਗੀ ਰਿਪੋਰਟ ਕੀਤੀ ਸੀ ਮੈਂ ਐਸਐਸਪੀ ਦੀ ਮਲੇਰਕੋਟਲੀ ਅੱਛਾ ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਕਿਹਦੀ ਲਈ ਐ ਪੈਰਵਾਹੀ ਕਰਨ ਵਾਸਤੇ ਕੋਈ ਨਹੀਂ ਅਹਿਮਦਗੜ ਅਹਿਮਦਗੜ ਹਾਂਜੀ ਅਹਿਮਦਗੜ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸਬੰਧ ਵਿੱਚ ਕੋਈ ਤੇ ਇਹ ਕਿਹਾ ਕਿ ਟਾਲੀ ਤੋੜ ਕੇ ਉੱਥੇ ਬਹਿ ਜਾਓ ਅੱਛਾ ਬਸ ਇਹ ਮੈਨੂੰ ਕਿਹਾਇਆ ਕੀ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਤੋਂ ਬੋਣ ਦਾ ਸਬੰਧ ਨਹੀਂ ਕੁਝ ਵੀ ਨਹੀਂ ਹੈਗਾ ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ ਕੀ ਕਹਿਣਾ ਚਾਹਾਂ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਮੈਨੂੰ ਇਨਸਾਫ ਚਾਹੀਦਾ ਆ ਮੇਰੇ ਹਸਬੰਦ ਨੂੰ ਅੰਦਰੋਂ ਕੱਢਿਆ ਜਾਵੇ ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ ਮੇਰੇ ਵੱਲੋਂ ਕਾਰਵਾਈ ਮੈਂ ਇੱਥੇ ਅੱਗ ਲਾ ਕੇ ਮਰੂੰਗੀ ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਅੱਸੀ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ ਮੈਨੂੰ ਇਨਸਾਫ ਚਾਹੀਦਾ ਮੈਨੂੰ ਪੁਲਿਸ ਵੀ ਮੇਰੇ ਨਾਲ ਕੋਈ ਇਨਸਾਫ ਨਹੀਂ ਕਰਦੀ ਮੈਨੂੰ ਇਨਸਾਫ ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾਂ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ ਕਰ ਲਈ ਹੈ। ਕਾਰਨ ਕੀ ਹੈ? ਸਰ ਇਹਦੇ ਵਿੱਚ ਕਾਰਨ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਸੀਗਾ ਮੇਰੇ ਨਾਲ ਮਿਸਬਿਹੇਵ ਕਰਦੀ ਸੀ, ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ ਤੇ ਇਹਦੇ ਵਿੱਚ ਕੀ ਹੈ ਜਿਵੇਂ ਮੈਂ ਬਾਹਰ ਅੰਦਰ ਜਾਂਦਾ ਸੀਗਾ ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਆ ਕਿੱਥੇ ਨਹੀਂ ਜਾਂਦੀ। ਠੀਕ ਹੈ। ਹਾਂਜੀ। ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ? ਪਹਿਲੀ ਪਤਨੀ ਤੋਂ ਇੱਕ ਬੱਚਾ ਹੈ। ਠੀਕ ਹੈ। ਤੇ ਦੋ ਬੱਚੇ ਹੋਰ ਨੇ ਜੀ ਉਹਨਾਂ ਤੋਂ ਦੋ ਬੱਚੇ ਉਹਨਾਂ ਦੇ ਪਹਿਲਾਂ ਨੇ ਜੀ ਔਰ ਉਹਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੰਦ ਨਾਲ ਕੋਈ ਲੜਾਈ ਝਗੜਾ ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੰਦ ਦੀ ਜਿਨ੍ਹਾਂ ਦੇ ਦੋ ਬੱਚੇ ਨੇ ਉਹਦੀ ਮੌਤ ਹੋ ਗਈ ਡੈਥ ਹੋ ਗਈ ਕੀ ਵਾਕਈ ਡੈਥ ਹੋਈ ਵੀ ਆ ਉਹਦੀ ਨਹੀਂ ਸਰ ਬਿਲਕੁਲ ਨਹੀਂ ਹੋਈ ਜੀ ਕਿ ਜਿਹੜੇ ਜਿਵੇਂ ਤੁਸੀਂ ਉਹਦਾ ਕਹਿਣ ਦਾ ਭਾਵਾ ਵੀ ਪਤਾ ਨਹੀਂ ਕਿੱਥੇ ਜਾਂਦੇ ਆ ਕਿੱਥੇ ਆਉਂਦੀ ਆ ਉਹ ਕਦੇ ਬਿਊਟੀ ਬੰਦਰ ਦਾ ਕੰਮ ਕਰਦੀ ਸੀ ਕੀ ਥੋਨੋਂ ਦੇ ਕੈਰੇਕਟਰ ਦੇ ਸੱਕਾ ਬੇਤੋ ਜੀ ਸਾਰਾ ਬਿਊਟੀ ਪਾਰਲਰ ਦਾ ਕੰਮ ਨਹੀਂ ਕਰਦੀ ਐ ਸਪਾ ਸੈਂਟਰ ਦੇ ਵਿੱਚ ਕੰਮ ਕਰ ਰਹੀ ਸੀ ਲੁਧਿਆਣਾ ਠੀਕ ਐ ਜੀ ਜਦੋਂ ਉਹਨੂੰ ਹੰਗਾਮਾ ਕੀਤਾ ਜਾਂਦਾ ਵੀ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਨੇ ਹੋ ਜੀ ਤੇ ਉਹਨਾਂ ਨੇ ਐਸਐਸਪੀ ਸਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ਹੋਈ ਐ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜੀਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ ਸਰ ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਐ ਉਹਦੇ ਵਿੱਚ ਕੀ ਹੋਇਆ कि ਜਦੋਂ ਇਹਨਾਂ ਨੇ ਮੇਰਾ ਮਿਸ ਬਿਹੇਵ ਕੀਤਾ ਮੈਨੂੰ ਰੋਟੀ ਪਾਣੀ ਨਹੀਂ ਦਿੱਤਾ ਮੇਰੇ ਪਰਸਨਲ ਪਾਰਕ ਤੇ ਲੱਤ ਮਾਰੀ ਕਿੱਕ ਮਾਰੀ ਤੇ ਇਹਦੇ ਵਿੱਚ ਕੀ ਹੋਇਆ ਮੈਨੂੰ ਜਿਹੜੇ ਤੇ ਬਰਾਦਰ ਆ ਇਹਦੀ ਸਿਸਟਰ ਆ ਜੀਜਾ ਜੀ ਨੇ ਉਹ ਮੇਰੇ ਨਾਲ ਲੜਾਈ ਝਗੜਾ ਕਰਦੇ ਕੁੱਟਮਾਰ ਕਰਦੇ ਸੀਗੇ ਕੀ ਤੁਸੀਂ ਕੁੱਟਮਾਰ ਦੀ ਕਿਤੇ ਕੰਪਲੇਟ ਲਖਾਈ ਹੈ ਫਿਰ ਤੁਹਾਨੂੰ ਕੁੱਟਮਾਰ ਹੋ ਗਈ ਹੈ ਨਹੀਂ ਸਰ ਕਿਉਂ ਨਹੀਂ ਲਖਾਈ ਕਿੰਬਲਟ ਸਰ ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਆ ਜੀ ਤੁਹਾਡੇ ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸਾਥ ਵੀ ਕਹਿ ਗਏ ਨੇ ਉਹਨਾਂ ਨੇ ਰਿਕਾਰਡਿੰਗ ਦਿਖਾਈਏ ਜੋ ਸਰ ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਹੈ ਕਿ ਹਾਂ ਮੈਨੂੰ ਮੁਸਲਮ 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 ਇਦਾਂ ਦੱਸਦੇ ਸਰ ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦਾ ਮੈਂ ਜੋ ਸੀ ਆਪਣੀ ਕੋਟ ਮੈਰੇਜ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ ਸਾਨੂੰ ਬਾ ਅਦਾਬਤ ਨੇ ਜੱਜ ਸਾਹਿਬ ਨੇ ਸਾਨੂੰ ਕੋਟ ਮੈਰੇਜ ਕਰਵਾ ਕੇ ਤੇ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਕੀ ਤੁਸੀਂ ਜੱਜ ਸਾਹਿਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡਾ ਮੈਂ ਤਲਾਕ ਨਹੀਂ ਲਿਆ ਪਈ ਸਰ 123 ਨਹੀਂ ਸੀ ਹਾਂਜੀ